ਸੰਤ ਬਾਬਾ ਮਾਨ ਸਿੰਘ ਜੀ ਪਿਹੋਵੇ ਵਾਲਿਆਂ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ, ਤਹਿ ਦਿਲੋਂ ਧੰਨਵਾਦੀ ਹਾਂ। ਧੰਨਵਾਦੀ ਹਾਂ ਸੰਤ ਬਾਬਾ ਕਸ਼ਮੀਰਾ ਸਿੰਘ ਜੀ ਕਾਰ ਸੇਵਾ ਵਾਲੇ, ਸੰਤ ਬਾਬਾ ਭਾਗ ਸਿੰਘ ਜੀ ਨਾਨਕਸਰ ਕਲੇਰਾਂ ਵਾਲੇ, ਉਹਨਾਂ ਦੇ ਸਾਰੇ ਜਥੇ ਦਾ, ਜਿਹੜੇ ਬੜੀ ਦੂਰ ਤੋਂ ਚੱਲ ਕੇ ਮਹਾਂਪੁਰਖਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ ਆਏ। ਜਿਨ੍ਹਾਂ ਰਾਹਾਂ ਤੋਂ ਚੱਲ ਕੇ ਆਏ, ਉਹਨਾਂ ਰਾਹਾਂ ਤੋਂ ਬਲਿਹਾਰ ਜਾਂਦੇ ਹਾਂ। ਮਹਾਂਪੁਰਖਾਂ ਦੇ ਨਾਲ ਸੰਤ ਬਾਬਾ ਗੇਜਾ ਸਿੰਘ ਜੀ ਨਾਨਕਸਰ ਕਲੇਰਾਂ ਵਾਲੇ, ਉਹਨਾਂ ਨਾਲ ਮਹਾਂਪੁਰਖਾਂ ਦਾ ਬੜਾ ਪਿਆਰ ਸੀ। ਪਰ ਥੋੜ੍ਹਾ ਜਿਹਾ ਸਮਾਂ ਪਹਿਲਾਂ, ਥੋੜ੍ਹਾ ਥੋੜ੍ਹਾ ਸਮਾਂ, ਸਮੇਂ ਤੋਂ ਬਾਅਦ ਉਹ ਵਿਛੋੜਾ ਦੇ ਕੇ ਚਲੇ ਗਏ। ਚਲੋ, ਹਮ ਉਸੀ ਮੇਂ ਰਾਜ਼ੀ ਹੈਂ ਜਿਸ ਮੇਂ ਤੇਰੀ ਰਜ਼ਾ ਹੈ। ਉਹਦੀ ਰਜ਼ਾ ਨੂੰ ਮੰਨਣਾ ਪੈਂਦਾ, ਹੁਕਮ ਰਜ਼ਾਈ ਚੱਲਣਾ ਨਾਨਕ ਲਿਖਿਆ। ਨਾਲ ਮੈਂ ਇਲਾਕੇ ਦੀਆਂ ਸਾਰੀਆਂ ਸੰਗਤਾਂ ਦਾ, ਮੈਂ ਸੱਚਮੁੱਚ ਮੇਰਾ ਮਨ ਡੋਲਦਾ ਸੀ, ਪਤਾ ਨਹੀਂ ਸਾਨੂੰ ਗਰੀਬਾਂ ਨੂੰ ਕੋਈ ਨਵਾਜਦਾ ਕਿ ਨਹੀਂ ਨਵਾਜਦਾ। ਅੱਜ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਸਾਨੂੰ ਗਰੀਬਾਂ ਨੂੰ ਮਾਣ ਦਿੱਤਾ ਜਿੱਥੇ, ਉੱਥੇ ਮੇਰੇ ਹਿੰਦੁਸਤਾਨ ਦੇ ਕੋਨੇ ਕੋਨੇ ਵਿੱਚ ਸੰਗਤਾਂ ਨੇ ਆ ਕੇ ਮੈਨੂੰ ਮਾਣ ਦਿੱਤਾ ਹੈ, ਮਾਣ ਦਿੱਤਾ ਹੈ ਮਹਾਂਪੁਰਖਾਂ ਨੇ। ਮੈਂ ਤਹਿ ਦਿਲ ਤੋਂ ਧੰਨਵਾਦੀ ਹਾਂ। 20 ਮਿੰਟ ਵਾਸਤੇ ਮਹਾਂਪੁਰਖ ਸੰਤ ਬਾਬਾ ਭਾਗ ਸਿੰਘ ਜੀ ਨਾਨਕਸਰ ਕਲੇਰਾਂ ਵਾਲੇ, ਉਹ ਮਹਾਂਪੁਰਖਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨਗੇ। ਉਹਨਾਂ ਤੋਂ ਬਾਅਦ ਬਲਵੀਰ ਸਿੰਘ ਬੱਲ, ਉਹ ਆਪਣਾ ਪ੍ਰੋਗਰਾਮ ਜਿਵੇਂ ਵੀ ਹੋਏਗਾ, 10-10 ਮਿੰਟ ਵਾਸਤੇ ਸਾਰੇ ਜਿਹੜੇ ਕਵੀ ਸੱਜਣ ਨੇ, ਉਹ 10-10 ਮਿੰਟ ਵਾਸਤੇ, ਜੇ ਕਿਸੇ ਨੂੰ ਉਹਨਾਂ ਨੇ ਅੱਗਾ ਪਿੱਛਾ 1-2 ਮਿੰਟ ਦਾ ਕਰਨਾ ਹੈ ਤੇ ਉਹ ਆਪਸ ਵਿੱਚ ਕਰ ਲੈਣ, ਨਹੀਂ ਤੇ 10-10 ਮਿੰਟ ਵਾਸਤੇ ਜਿੰਨੇ ਵੀ ਕਵੀ ਸੱਜਣ ਆਏ ਨੇ, ਇਹ ਮਹਾਂਪੁਰਖਾਂ ਦੇ ਬੁਲਾਏ ਤੇ, ਸੰਤ ਬਾਬਾ ਮਾਨ ਸਿੰਘ ਜੀ ਪਿਹੋਵੇ ਵਾਲਿਆਂ ਦੇ ਬੁਲਾਏ ਤੇ ਆਏ ਨੇ। ਆਹ ਸੰਗਤ ਉਹਨਾਂ ਦੇ ਬੁਲਾਏ ਤੇ ਆਈ, ਮੇਰੇ ਬੁਲਾਏ ਤੇ ਨਹੀਂ ਆਈ। ਤੁਸੀਂ ਤਾਂ ਮੈਨੂੰ ਮਾਣ ਦਿੱਤਾ ਹੈ ਤੇ ਮੈਂ ਤੁਹਾਡੇ ਮਾਣ ਦਾ ਕਰੋੜਾਂ ਜਨਮ ਤੁਹਾਡਾ ਲੇਖਾ ਨਹੀਂ ਦੇ ਸਕਦਾ। ਆਓ ਸਰਵਣ ਕਰਦੇ ਹਾਂ ਮਹਾਂਪੁਰਖਾਂ ਦੇ ਚਰਨਾਂ ਵਿੱਚ ਬਹਿ ਕੇ, ਉਹ ਸ਼ਰਧਾ ਦੇ ਫੁੱਲ ਭੇਟ ਕਰਨਗੇ ਤੇ ਨਾਲੇ ਸੁਭਾਗਾ ਸਮਾਂ ਹੈ ਮਹਾਂਪੁਰਖਾਂ ਦੀ ਸੰਗਤ ਕਰਨ ਦਾ, ਅਸੀਂ ਵੀ ਉਹਨਾਂ ਤੋਂ ਲਾਹਾ ਲਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਗਿਆ ਭਈ ਅਕਾਲ ਕੀ, ਤਬੇ ਚਲਾਇਓ ਪੰਥ।
ਸਭ ਸਿੱਖਨ ਕੋ ਹੁਕਮ ਹੈ, ਗੁਰੂ ਮਾਨਿਓ ਗ੍ਰੰਥ, ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਮਹਾਨ ਤਪਸਵੀ, ਮਹਾਨ ਪਰਉਪਕਾਰੀ, ਸੱਚਖੰਡ ਵਾਸੀ ਸ੍ਰੀ ਮਾਨ ਸੰਤ ਬਾਬਾ ਮਾਨ ਸਿੰਘ ਜੀ ਦੇ ਤਪ ਸਥਾਨ ਤੇ ਉਹਨਾਂ ਦੇ ਚਲਾਏ ਹੋਏ ਸਮਾਗਮ ਦੇ ਵਿੱਚ ਮਹਾਨ ਤਪਸਵੀ ਬ੍ਰਹਮ ਗਿਆਨੀ ਸ਼੍ਰੀਮਾਨ ਸੰਤ ਬਾਬਾ ਈਸ਼ਰ ਸਿੰਘ ਜੀ ਰਾੜਾ ਸਾਹਿਬ ਵਾਲਿਆਂ ਦੀ ਪਵਿੱਤਰ 49ਵੀਂ ਬਰਸੀ ਦੀ ਯਾਦ ਵਿੱਚ ਹਾਜ਼ਰੀਆਂ ਭਰ ਰਹੇ ਗੁਰੂ ਪਿਆਰੇ ਖਾਲਸਾ ਜੀ, ਫਤਿਹ ਗਜਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੱਡਿਆਂ ਭਾਗਾਂ ਵਾਲੇ ਹੋ, ਜਿਤਨੇ ਵੀ ਮਾਈ ਭਾਈ ਦੂਰੋਂ ਨੇੜਿਓਂ ਦੇਸਾਂ ਪ੍ਰਦੇਸਾਂ ਤੋਂ ਇਸ ਮਹਾਨ ਸਮਾਗਮ ਦੇ ਵਿੱਚ ਆਪਣੇ ਸਾਰੇ ਕਾਰ ਵਿਹਾਰ ਸੰਕੋਚਦੇ ਹੋਏ ਇਸ ਤਪ ਸਥਾਨ ਤੇ ਪਹੁੰਚ ਕੇ ਹਾਜ਼ਰੀਆਂ ਲਗਵਾ ਰਹੇ ਹੋ। ਵੱਡਿਆਂ ਭਾਗਾਂ ਵਾਲੇ ਹੋ, ਸਤਿਗੁਰੂ ਬਖਸ਼ਿਸ਼ ਕਰਦੇ ਹਨ। ਸਦ ਬਲਿਹਾਰੀ ਤਿਨਾ ਜੇ ਸੁਣਤੇ ਹਰ ਕਥਾ, ਪੂਰੇ ਤੇ ਪ੍ਰਧਾਨ ਨਿਵਾਵਹਿ ਪਰਬ੍ਰਹਮ ਪ੍ਰਭ ਮਥਾ। ਭਾਈ ਗੁਰਦਾਸ ਜੀ ਫਰਮਾਉਂਦੇ ਹਨ, ਬਲਿਹਾਰੀ ਤਿੰਨਾਂ ਗੁਰਸਿੱਖਾਂ ਜਾਏ ਜਿਨ੍ਹਾਂ ਗੁਰ ਦਰਸ਼ਨ ਡਿਠਾ, ਬਲਿਹਾਰੀ ਤਿੰਨਾਂ ਗੁਰਸਿੱਖਾਂ ਪੈਰੀ ਪੈ ਗੁਰ ਸਭਾ ਬੈਠਾ। ਉਹਨਾਂ ਗੁਰਸਿੱਖਾਂ ਤੋਂ ਬਲਿਹਾਰੇ ਜਾਂਦੇ ਹਨ ਜਿਹੜੇ ਸਤਿਗੁਰਾਂ ਦੇ ਚਰਨਾਂ ਵਿੱਚ ਸੀਸ ਨਿਵਾ ਕੇ ਨਮਸਕਾਰ ਕਰਕੇ ਸਤਸੰਗ ਦੇ ਵਿੱਚ ਸਜ ਕੇ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਜਿਹਦੇ ਕਥਾ ਕੀਰਤਨ, ਸਤਿਗੁਰਾਂ ਦਾ ਇਤਿਹਾਸ, ਗੁਰੂ ਸਾਹਿਬਾਂ ਦਾ ਇਤਿਹਾਸ, ਮਹਾਂਪੁਰਖਾਂ ਦਾ ਇਤਿਹਾਸ ਸਰਵਣ ਕਰਨ ਵਾਸਤੇ ਸਜੇ ਹੋ। ਸੋ ਇਹੀ ਸਮਾਂ ਆਪਣਾ ਹੈ। ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਤਾਰਦੇ ਤਾਰਦੇ ਇੱਕ ਐਸੇ ਸਥਾਨ ਤੇ ਬੈਠ ਗਏ ਜੋ ਮੁਸਲਮਾਨਾਂ ਦੀਆਂ ਕਬਰਾਂ ਸਨ। ਕਬਰਾਂ ਦੇ ਵਿੱਚ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਸਜੇ ਹੋਏ ਆ, ਸਮਾਧੀ ਲੱਗੀ ਹੋਈ ਹੈ। ਭਾਈ ਮਰਦਾਨਾ ਜੀ ਕੋਲੇ ਬੈਠੇ ਹੈ, ਕਬਰਾਂ ਵੱਲ ਦੇਖ ਰਹੇ ਨੇ। ਕਿਸੇ ਕਬਰ ਤੇ 2 ਮਹੀਨੇ ਉਮਰ ਬੰਦੇ ਦੀ ਲਿਖਿਆ ਹੈ, ਕਿਸੇ ਤੇ 6 ਮਹੀਨੇ ਲਿਖਿਆ ਹੈ, ਕਿਸੇ ਤੇ ਸਾਲ ਲਿਖਿਆ, ਕਿਸੇ ਤੇ 2 ਸਾਲ, ਕਿਸੇ ਤੇ 5 ਸਾਲ। 10 ਸਾਲ ਤੋਂ ਵੱਧ ਕਿਸੇ ਵੀ ਕਬਰ ਦੇ ਉੱਤੇ ਉਮਰ ਨਹੀਂ ਲਿਖੀ ਹੋਈ। ਮਰਦਾਨਾ ਬੜਾ ਹੈਰਾਨ ਹੋ ਰਿਹਾ, ਸੋਚ ਰਿਹਾ ਹੈ ਕਿ ਇਸ ਨਗਰ ਦੇ ਵਿੱਚ, ਜਿਸ ਨਗਰ ਦੀਆਂ ਕਬਰਾਂ ਹਨ, ਉਸ ਨਗਰ ਦੇ ਵਿੱਚ 10 ਸਾਲ ਤੋਂ ਵੱਧ ਕੋਈ ਬੰਦਾ ਜਿਉਂਦਾ ਹੀ ਨਹੀਂ ਹੈ। ਜਦੋਂ ਸਤਿਗੁਰਾਂ ਦੀ ਸਮਾਧੀ ਖੁੱਲੀ, ਬੇਨਤੀ ਕੀਤੀ ਕਿ ਮਹਾਰਾਜ, ਇਹਨਾਂ ਕਬਰਾਂ ਦੇ ਉੱਤੇ ਬੜੀਆਂ ਥੋੜ੍ਹੀਆਂ ਉਮਰਾਂ ਲਿਖੀਆਂ ਹਨ, ਇਹ ਕਿਰਪਾ ਕਰੋ, ਕੀ ਕਾਰਨ ਹੈ ਇਸ ਨਗਰ ਦੇ ਵਿੱਚ ਕਿਸੇ ਦੀ 10 ਸਾਲ ਤੋਂ ਵੱਧ ਉਮਰ ਹੀ ਨਹੀਂ ਹੈ? ਤੇ ਸਤਿਗੁਰੂ ਅੰਤਰਜਾਮੀ ਕਹਿਣ ਲੱਗੇ, ਮਰਦਾਨਿਆ, ਇਹ ਜਿਹੜਾ ਨਗਰ ਹੈ ਇਹ ਧਰਮੀਆਂ ਦਾ ਨਗਰ ਹੈ, ਇਸ ਸਵਾਲ ਦਾ ਜਵਾਬ ਤੂੰ ਆਪ ਹੀ ਜਾ ਕੇ ਪੁੱਛ। ਮਰਦਾਨਾ ਆਗਿਆ ਲੈ ਕੇ ਨਮਸਕਾਰ ਕਰਕੇ ਚਲਿਆ ਗਿਆ। ਜਦੋਂ ਪਿੰਡ ਦੇ ਵਿੱਚ ਵੜਨ ਲੱਗਿਆ, ਬਾਹਰ ਆਮ ਪਿੰਡਾਂ ਦੇ ਵਿੱਚ ਸੱਥਾਂ ਹੁੰਦੀਆਂ, ਬਜ਼ੁਰਗ ਬੈਠੇ ਆ। ਉਹਨਾਂ ਨੂੰ ਬੇਨਤੀ ਕੀਤੀ ਕਿ ਬਜ਼ੁਰਗੋ, ਜਿਹੜੀਆਂ ਬਾਹਰ ਕਬਰਾਂ ਹਨ ਉਹ ਤੁਹਾਡੇ ਹੀ ਨਗਰ ਦੀਆਂ ਹਨ? ਬਜ਼ੁਰਗ ਕਹਿਣ ਲੱਗੇ, ਹਾਂ, ਸਾਡੇ ਹੀ ਨਗਰ ਦੀਆਂ ਹਨ। ਮਰਦਾਨਾ ਜੀ ਕਹਿਣ ਲੱਗੇ, ਉਹਨਾਂ ਕਬਰਾਂ ਦੇ ਉੱਤੇ ਉਮਰ ਬੜੀ ਥੋੜ੍ਹੀ ਲਿਖੀ ਹੋਈ ਆ, 10 ਸਾਲ ਤੋਂ ਬਾਅਦ ਕਿਸੇ ਦੀ ਉਮਰ ਹੀ ਨਹੀਂ ਹੈ, ਤੇ ਤੁਸੀਂ ਕਿੰਨੀਆਂ ਕਿੰਨੀਆਂ ਉਮਰਾਂ ਦੇ ਬਜ਼ੁਰਗ ਬੈਠੇ ਹੋ। ਬਜ਼ੁਰਗ ਕਹਿਣ ਲੱਗੇ, ਭਾਈ ਜੀ ਬੈਠੋ, ਤੁਹਾਨੂੰ ਸਮਝਾਉਂਦੇ ਹਾਂ ਅਸੀਂ। ਮਰਦਾਨਾ ਜੀ ਬੈਠ ਕੇ ਕਹਿਣ ਲੱਗੇ, ਜਦੋਂ ਬੱਚਾ ਸਾਡੇ ਪਿੰਡ ਦੇ ਵਿੱਚ 5 ਸਾਲ ਦਾ ਹੋ ਜਾਂਦਾ ਹੈ, ਉਹਨੂੰ ਅਸੀਂ ਇੱਕ ਕਾਪੀ ਦੇ ਦਿੰਦੇ ਹਾਂ ਅਤੇ ਇੱਕ ਕਲਮ ਦੇ ਦਿੰਦੇ ਹਾਂ। ਬੱਚੇ ਨੂੰ ਇਹ ਹਦਾਇਤ ਕਰ ਦਿੰਦੇ ਹਾਂ ਕਿ ਬੱਚਾ, ਜਦੋਂ ਤੂੰ ਮਸੀਤ ਦੇ ਵਿੱਚ, ਮਸਜਿਦ ਦੇ ਵਿੱਚ ਨਮਾਜ਼ ਪੜ੍ਹਨ ਜਾਣਾ ਹੈ ਜਾਂ ਘਰੇ ਕੋਈ ਇਸ ਤਰ੍ਹਾਂ ਸਤਸੰਗ ਕਰਨਾ ਹੈ, ਨਮਾਜ਼ ਪੜ੍ਹਨੀ ਹੈ ਜਾਂ ਕੋਈ ਆਇਤਾਂ ਸੁਣਨੀਆਂ ਪੜ੍ਹਨੀਆਂ ਨੇ, ਕਲਮੇ ਦੀ ਮਾਲਾ ਫੇਰਨੀ ਹੈ, ਜਿੰਨਾ ਵੀ ਧਰਮ ਲੇਖੇ ਤੂੰ ਸਮਾਂ ਲਾਇਆ ਉਹ ਆਪਣੀ ਕਾਪੀ ਤੇ ਹਰ ਰੋਜ਼ ਨੋਟ ਕਰਨਾ ਹੈ। ਸਾਰੀ ਉਮਰ ਬੰਦਾ ਉਹ ਸਮਾਂ ਨੋਟ ਕਰਦਾ ਰਹਿੰਦਾ ਹੈ। ਜਦੋਂ ਬੰਦਾ ਸਰੀਰ ਛੱਡ ਜਾਂਦਾ ਹੈ, ਉਹ ਅਸੀਂ ਸਾਰੇ ਸਮੇਂ ਦਾ ਜੋੜ ਲਾ ਕੇ ਉਸ ਬੰਦੇ ਦੀ ਕਬਰ ਦੇ ਉੱਤੇ ਲਿਖ ਦਿੰਦੇ ਹਾਂ ਕਿ ਇਹੀ ਉਮਰ ਅੱਲਾਹ ਤਾਲਾ ਦੀ ਦਰਗਾਹ ਦੇ ਵਿੱਚ ਪ੍ਰਵਾਨ ਹੈ, ਦੂਸਰੀ ਉਮਰ ਤਾਂ ਵੈਸੇ ਵਿਅਰਥ ਹੀ ਲੰਘ ਗਈ ਹੈ। ਇਸ ਤਰ੍ਹਾਂ ਜਦੋਂ ਮਰਦਾਨਾ ਜੀ ਨੇ ਇਹ ਜਵਾਬ ਸੁਣਿਆ, ਬੜਾ ਹੈਰਾਨ ਹੋਇਆ। ਸਤਿਗੁਰਾਂ ਨੂੰ ਆ ਕੇ ਨਮਸਕਾਰ ਕੀਤੀ, ਸਤਿਗੁਰੂ ਜੀ, ਵਾਕਿਆ ਹੀ ਇਹ ਪਿੰਡ ਬੜਾ ਧਰਮੀ ਹੈ। ਸਤਿਗੁਰੂ ਕਹਿਣ ਲੱਗੇ, ਮਰਦਾਨਾ, ਇਸ ਤਰ੍ਹਾਂ ਹੀ ਹੈ। ਭਾਈ ਨੰਦ ਲਾਲ ਜੀ ਲਿਖਦੇ ਹਨ, ਸਾ ਉਮਰਾਂ ਵਿੱਚ ਲੇਖੇ ਦੇ, ਜੋ ਯਾਦ ਸਾਈਂ ਦੇ ਵਿੱਚ ਗੁਜ਼ਰੇ ਪੈਂਦੀ ਗੁਜ਼ਰੇ। ਉਹੀ ਉਮਰ ਲੇਖੇ ਦੇ ਵਿੱਚ ਹੈ ਜੋ ਅੱਜ ਆਪਾਂ ਆਹ ਲੰਘਾ ਰਹੇ ਹਾਂ, ਬਤੀਤ ਕਰ ਰਹੇ ਹਾਂ। ਧੰਨ ਧੰਨ ਬਾਬਾ ਗੇਜਾ ਸਿੰਘ ਜੀ ਮਹਾਰਾਜ ਬਚਨ ਕਰਿਆ ਕਰਦੇ ਸਨ ਕਿ ਬੰਦਾ ਜਨਮ ਤੋਂ ਲੈ ਕੇ ਛੋਟੀ ਉਮਰ 'ਚ ਖੇਡਾਂ ਖੇਡਦਾ ਹੈ, ਪੜ੍ਹਾਈਆਂ ਕਰਦਾ ਹੈ, ਕੰਮ ਕਾਰ ਕਰਦਾ ਹੈ, ਸ਼ਾਦੀਆਂ ਕਰਵਾ ਲੈਂਦਾ ਹੈ, ਬੱਚੇ ਪਾਲਦਾ ਹੈ, ਸਾਰੀ ਉਮਰ ਲੰਘਾਉਂਦਾ ਹੈ, ਪਰ ਅਖੀਰ ਤੇ ਜਿਹੜੀ ਕੰਮ ਆਉਣ ਵਾਲਾ ਸਮਾਂ ਹੈ, ਉਹ ਆ ਜਿਹੜਾ ਸਤਸੰਗ ਦੇ ਵਿੱਚ ਹੈ। ਦੂਜਾ ਸਮਾਂ ਤਾਂ ਵਿਅਰਥ ਹੀ ਚਲਾ ਜਾਂਦਾ ਹੈ, ਪਰ ਜਿਹੜਾ ਆਹ ਸਤਸੰਗ ਦੇ ਵਿੱਚ ਸਤਿਗੁਰਾਂ ਦੇ ਚਰਨਾਂ ਵਿੱਚ ਆ ਕੇ ਆਪਾਂ ਕਥਾ ਕੀਰਤਨ ਸਰਵਣ ਕਰਕੇ ਬਤੀਤ ਕਰ ਰਹੇ ਹਾਂ, ਇਹ ਆਪਣਾ ਸਮਾਂ ਆਪਣਾ ਹੈ। ਸੋ ਐਸੇ ਮਹਾਨ ਤਪਸਵੀ ਬ੍ਰਹਮ ਗਿਆਨੀ ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਰਾੜਾ ਸਾਹਿਬ ਵਾਲੇ, ਜਿਨ੍ਹਾਂ ਨੇ ਇਸ ਸੰਸਾਰ ਦੇ ਉੱਤੇ ਆ ਕੇ, ਬਾਬਾ ਜੀ ਲਿਖਦੇ ਹਨ, ਬਾਬਾ ਗੇਜਾ ਸਿੰਘ ਜੀ ਮਹਾਨ ਕਵੀ ਸਨ, ਲਿਖਦੇ ਹਨ, ਆਉਣਾ ਉਹਨਾਂ ਦਾ ਜੱਗ ਤੇ ਸਫਲ ਹੁੰਦਾ, ਜਿਹੜੇ ਆਣ ਕੇ ਇੱਥੋਂ ਕੁਛ ਖੱਟ ਜਾਂਦੇ। ਗਿਆਨੀ ਧਿਆਨੀ ਇਮਾਨੀ ਜੋ ਹੋਣ ਦਾਨੀ, ਨਾਮ ਰੱਬ ਦਾ ਆਣ ਕੇ ਰਟ ਜਾਂਦੇ। ਕੋਲੇ ਜਿਨ੍ਹਾਂ ਦੇ ਤਿਆਗ ਵਿਰਾਗ ਹੁੰਦਾ, ਮਾਇਆ ਨਦੀ ਤੋਂ ਟੱਪ ਛਪਟ ਜਾਂਦੇ। ਬਾਲ ਜਤੀ ਜੋ ਇੰਦਰੇ ਜਿੱਤ ਹੁੰਦੇ, ਪੰਜੇ ਚੋਰਾਂ ਦੇ ਸੀਸ ਨੂੰ ਕੱਟ ਜਾਂਦੇ। ਇੱਕੋ ਬਚਨ ਹੀ ਜਿਨ੍ਹਾਂ ਦਾ ਗ੍ਰਹਿਣ ਕਰਕੇ ਲੱਖਾਂ ਪਾਪੀ ਜੋ ਪਾਪ ਤੋਂ ਹਟ ਜਾਂਦੇ। ਲੋਕੀ ਜਿਨ੍ਹਾਂ ਦਾ ਹਿਰਦੇ ਧਿਆਨ ਧਰਦੀ, ਚਰਨ ਜਿਨ੍ਹਾਂ ਦੇ ਪਾਪਾਂ ਨੂੰ ਚੱਟ ਜਾਂਦੇ। ਖਰੀਦਾਰ ਜੋ ਸੱਚੇ ਵਪਾਰੀਆਂ ਨੂੰ ਸੱਚੇ ਨਾਮ ਦੀ ਖੋਲ੍ਹ ਕੇ ਹਟ ਜਾਂਦੇ। ਆਉਣਾ ਉਹਨਾਂ ਦਾ ਜੱਗ ਤੇ ਸਫਲ ਹੁੰਦਾ, ਜਿਹੜੇ ਆਣ ਕੇ ਇੱਥੋਂ ਕੁਛ ਖੱਟ ਜਾਂਦੇ। ਗਿਆਨੀ ਧਿਆਨੀ ਇਮਾਨੀ ਜੋ ਹੋਣ ਦਾਨੀ, ਨਾਮ ਰੱਬ ਦਾ ਆਣ ਕੇ ਰਟ ਜਾਂਦੇ। ਆਪ ਹੱਸਦੇ ਜਾਣ ਦਰਗਾਹ ਤਾਈਂ, ਰੋਵੇ ਦੁਨੀਆ ਮਾਰ ਜਾਂ ਸੱਟ ਜਾਂਦੇ। ਸੋ ਐਸੇ ਮਹਾਂਪੁਰਖ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਨੇ ਇਸ ਸੰਸਾਰ ਦੇ ਉੱਤੇ ਆ ਕੇ ਐਸੇ ਪਰਉਪਕਾਰ ਕੀਤੇ, ਇਤਿਹਾਸ ਤੋਂ ਪਤਾ ਲੱਗਦਾ। ਦਾਸ ਇੱਥੇ ਬੇਨਤੀ ਕਰੇ ਕਿ ਆਪਾਂ ਹੋਰ ਵੀ ਕਿਤਾਬਾਂ ਪੜ੍ਹਦੇ ਹਾਂ, ਬੜਾ ਕੁਝ ਸੁਣਦੇ ਵੀ ਹਾਂ, ਪਰ ਗੁਰੂ ਇਤਿਹਾਸ, ਮਹਾਂਪੁਰਖਾਂ ਦਾ ਇਤਿਹਾਸ ਹਰ ਇੱਕ ਬੰਦੇ ਨੂੰ ਜ਼ਰੂਰ ਪੜ੍ਹਨਾ ਚਾਹੀਦਾ ਹੈ, ਵਿਚਾਰਨਾ ਚਾਹੀਦਾ ਹੈ। ਬਹੁਤ ਕੁਝ ਮਿਲਦਾ, ਸਮਾਂ ਸਫਲਾ ਹੁੰਦਾ ਹੈ। ਕਿਨ ਕਾ ਏਕ ਜਹ ਜੀ ਵਸਾਵੈ ਤਾਂ ਕੀ ਮਹਿਮਾ ਗਨੀ ਨਾ ਆਵੈ। ਪਤਾ ਨਹੀਂ ਕਿਹੜਾ ਵਚਨ ਮਹਾਂਪੁਰਖਾਂ ਦਾ ਹਿਰਦੇ ਵਿੱਚ ਵਸ ਜਾਣਾ, ਬੰਦੇ ਦਾ ਪਰਉਪਕਾਰਾ ਹੋ ਜਾਣਾ, ਜੀਵਨ ਸਫਲਾ ਹੋ ਜਾਂਦਾ। ਬਾਬਾ ਈਸ਼ਰ ਸਿੰਘ ਜੀ ਮਹਾਰਾਜ ਦੇ ਚਰਨਾਂ ਵਿੱਚ ਇੱਕ ਫੌਜੀ ਆ ਗਿਆ ਕਲਕੱਤੇ ਤੋਂ, ਜਿਹਨੂੰ ਟੀਬੀ ਦੀ ਬਿਮਾਰੀ ਹੋਈ ਸੀ। ਬੜਾ ਇਲਾਜ ਕਰਾਇਆ ਹਸਪਤਾਲਾਂ ਦੇ ਵਿੱਚ, ਕੋਈ ਇਲਾਜ ਨਾ ਹੋਇਆ। ਅਖੀਰ ਤੇ ਡਾਕਟਰਾਂ ਨੇ ਕਹਿ ਦਿੱਤਾ, ਤੇਰੀ ਜਿਹੜੀ ਉਮਰ ਹੈ, ਤੇਰਾ ਇਹ ਸਮਾਂ ਹੈ, ਮਹੀਨਾ 2 ਮਹੀਨੇ ਹੀ ਹੈ, ਤੂੰ ਆਪਣੇ ਘਰੇ ਚਲਿਆ ਜਾ, ਆਪਣੇ ਪਰਿਵਾਰ ਦੇ ਵਿੱਚ ਇਹ ਸਮਾਂ ਲੰਘਾ ਲੈ, ਬਾਅਦ ਚ ਤੇਰੀ ਮੌਤ ਹੈ। ਫੌਜੀਆਂ ਨੇ ਉੱਥੋਂ ਉਹਨੂੰ ਡਿਸਚਾਰਜ ਕਰ ਦਿੱਤਾ, ਘਰ ਨੂੰ ਚੱਲ ਪਿਆ। ਰਾਤ ਕੁਛ ਉਹਨਾਂ ਦੇ ਫੌਜੀਆਂ ਨੇ, ਉਹਨਾਂ ਦੇ ਮਿੱਤਰਾਂ ਦੋਸਤਾਂ ਨੇ ਉਹਨੂੰ ਰਾਏ ਦਿੱਤੀ ਕਿ ਤੂੰ ਹੁਣ ਘਰੇ ਨਾ ਜਾਈਂ, ਕਿਸੇ ਮਹਾਂਪੁਰਖਾਂ ਦੇ ਸਥਾਨ ਤੇ ਜਾ ਕੇ ਇਹ ਸਮਾਂ ਬਤੀਤ ਕਰ ਲੈ, ਸ਼ਾਇਦ ਤੇਰੀ ਰੇਖ ਦੇ ਵਿੱਚ ਲੇਖ ਵੱਜ ਜਾਵੇ, ਜਾਂ ਜਿਹੜਾ ਤੇਰਾ ਸਮਾਂ ਲੰਘੇਗਾ ਉਹ ਸਫਲਾ ਹੋਵੇਗਾ, ਤੇਰਾ ਕੁਝ ਨਾ ਕੁਝ ਭਲਾ ਹੋ ਜਾਵੇਗਾ। ਇਹ ਸੋਚ ਕੇ ਰਸਤੇ ਵਿੱਚ ਆਉਂਦਿਆਂ ਆਉਂਦਿਆਂ ਉਹਨੂੰ ਕੋਈ ਪ੍ਰੇਮੀ ਮਿਲਿਆ, ਜਦੋਂ ਕੋਈ ਗੱਲਾਂ ਵਿਚਾਰਾਂ ਚੱਲੀਆਂ ਤਾਂ ਉਹਨੇ ਦੱਸ ਪਾਈ ਕਿ ਰਾੜਾ ਸਾਹਿਬ ਵਾਲੇ ਮਹਾਂਪੁਰਖ ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਪੂਰਨ ਬ੍ਰਹਮ ਗਿਆਨੀ ਹਨ, ਮਹਾਨ ਤਪਸਵੀ, ਉਹ ਸਾਰਾ ਇਲਾਜ ਕਰ ਸਕਦੇ ਹਨ, ਸਮਰੱਥ ਹਨ। ਇਹ ਸੋਚ ਕੇ ਰਾੜਾ ਸਾਹਿਬ ਵਿਖੇ ਪਹੁੰਚ ਗਿਆ। ਆ ਕੇ ਜਦੋਂ ਦਰਸ਼ਨ ਕੀਤੇ ਮਹਾਂਪੁਰਖਾਂ ਨੂੰ, ਨਮਸਕਾਰ ਕੀਤੀ, ਮੱਥਾ ਟੇਕਿਆ। ਬਾਬਾ ਜੀ ਕਹਿਣ ਲੱਗੇ, ਆਵੇ ਭਾਈ, ਕਿਵੇਂ ਆਏ? ਕਹਿੰਦਾ ਜੀ ਮੈਂ ਮਰਨ ਵਾਸਤੇ ਇੱਥੇ ਆਇਆ। ਬਾਬਾ ਜੀ ਕਹਿਣ ਲੱਗੇ, ਇਹ ਕੀ ਕਾਰਨ, ਕਿਉਂ ਮਰਨ ਵਾਸਤੇ ਆਇਆ? ਕਹਿੰਦਾ ਜੀ ਮੇਰਾ ਪਿੰਡ ਤਾਂ ਹੈਗਾ ਜੈਤੋ ਦੇ ਕੋਲੇ, ਪਰ ਮੈਂ ਕਲਕੱਤੇ ਫੌਜ ਦੇ ਵਿੱਚ ਨੌਕਰੀ ਕਰਦਾ ਸੀ। ਸਾਰੀ ਸਟੋਰੀ ਦੱਸੀ। ਤੇ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਕਹਿਣ ਲੱਗੇ, ਤੈਨੂੰ ਡਾਕਟਰਾਂ ਨੇ ਜਵਾਬ ਦੇ ਦਿੱਤਾ ਹੈ, ਪਰ ਤੂੰ ਹੁਣ ਗੁਰੂ ਨਾਨਕ ਦੇ ਘਰ ਆ ਗਿਆ ਹੈ, ਇੱਥੋਂ ਤੈਨੂੰ ਜਵਾਬ ਨਹੀਂ ਹੈ। ਹੁਣ ਤੂੰ ਇਸ ਤਰ੍ਹਾਂ ਕਰਨਾ ਹੈ, 108 ਮਣਕੇ ਦੀ ਮਾਲਾ ਦੇ ਦਿੱਤੀ, ਨਾਨਕ ਹੋਸੀ ਭੀ ਸੱਚ ਤੱਕ ਮੂਲ ਮੰਤਰ ਦੱਸ ਦਿੱਤਾ। ਕਹਿਣ ਲੱਗੇ, ਹੁਣ ਤੂੰ ਇਹ ਮੂਲ ਮੰਤਰ ਦੀ ਮਾਲਾ ਫੇਰਨੀ ਹੈ, ਜਦੋਂ ਸਮਾਂ ਲੱਗੇ ਸੰਗਤਾਂ ਦੇ ਜੋੜੇ ਝਾੜਨੇ ਆ ਜਾਂ ਝਾੜੂ ਮਾਰਨਾ, ਇਹ ਤੇਰਾ ਕੰਮ ਹੈ। ਨਾਲ ਦੀ ਨਾਲ ਜਦੋਂ ਕੀਰਤਨ ਸਮਾਂ ਹੋਵੇ, ਕੀਰਤਨ ਵੀ ਸਰਵਣ ਕਰਨਾ ਹੈ। ਸਮਾਂ ਵੱਧ ਤੋਂ ਵੱਧ ਇੱਧਰ ਲੰਘਾਉਣਾ ਹੈ। ਸਾਧ ਸੰਗਤ, ਜਿਸ ਬੰਦੇ ਨੂੰ ਅੱਗੇ ਮੌਤ ਦਿਸਦੀ ਹੋਵੇ, ਉਹਨੂੰ ਨੀਂਦ ਕਿੱਥੇ, ਉਹਨੂੰ ਭੁੱਖ ਕਿੱਥੇ, ਉਹਨੂੰ ਆਰਾਮ ਕਿੱਥੇ। ਮਾਲਾ ਫੜ ਲਈ, ਬਸ ਮੂਲ ਮੰਤਰ ਦਾ ਜਾਪ ਕਰਨ ਲੱਗ ਗਿਆ। ਜਦੋਂ ਸਮਾਂ ਮਿਲਦਾ ਹੈ, ਝਾੜੂ ਵੀ ਮਾਰਦਾ, ਸੰਗਤਾਂ ਦੇ ਜੋੜੇ ਝਾੜਦਾ, ਕੀਰਤਨ ਸਰਵਣ ਕਰਦਾ ਹੈ। 3 ਮਹੀਨੇ ਲੰਘ ਗਏ, ਉਹਨੂੰ ਇਹ ਜੱਜਮੈਂਟ ਹੋ ਗਿਆ, ਉਹਨੂੰ ਪਤਾ ਲੱਗ ਗਿਆ ਕਿ ਮੈਨੂੰ ਹੁਣ ਬਿਮਾਰੀ ਕੋਈ ਨਹੀਂ, ਮੇਰਾ ਸਰੀਰ ਠੀਕ ਹੈ। 6 ਮਹੀਨਿਆਂ ਤੋਂ ਬਾਅਦ ਬਾਬਾ ਜੀ ਦੇ ਚਰਨਾਂ ਵਿੱਚ ਰਹਿ ਕੇ ਸੇਵਾਵਾਂ ਕਰਕੇ ਆਗਿਆ ਮੰਗੀ। ਮਹਾਂਪੁਰਖਾਂ ਨੇ, ਬਾਬਾ ਜੀ ਨੇ ਆਗਿਆ ਦਿੱਤੀ, ਘਰੇ ਚਲਿਆ ਗਿਆ, ਟੈਸਟ ਕਰਵਾਏ, ਕੋਈ ਟੀਬੀ ਨਹੀਂ ਹੈ, ਬਿਲਕੁਲ ਤੰਦਰੁਸਤ ਹੈ। ਸੋ ਇਸ ਤਰ੍ਹਾਂ ਮਹਾਂਪੁਰਖ ਬੰਦੇ ਨੂੰ ਸਤਿਗੁਰਾਂ ਦਾ ਬਚਨ ਹੈ, ਜਨਮ ਮਰਨ ਦੁਹੂ ਮੈਂ ਨਾਹੀ, ਜਨ ਪਰ ਉਪਕਾਰੀ ਆਏ, ਜੀ ਦਾਨ ਦੇ ਭਗਤੀ ਲਾਇਨ, ਹਰ ਸਿਉ ਲੈਨ ਮਿਲਾਏ। ਮਹਾਂਪੁਰਖ ਜੀਵ ਨੂੰ ਉਪਦੇਸ਼ ਰੂਪੀ ਦਾਨ ਦੇ ਕੇ ਭਗਤੀ ਦੇ ਵਾਲੇ ਪਾਸੇ ਲਾ ਕੇ ਪ੍ਰਮਾਤਮਾ ਦੇ ਨਾਲ ਮੇਲ ਕਰਾ ਦਿੰਦੇ ਆ। ਸੋ ਐਸੇ ਮਹਾਂਪੁਰਖਾਂ ਨੇ ਇਤਿਹਾਸ ਪੜ੍ਹ ਕੇ ਪਤਾ ਲੱਗਦਾ ਹੈ, ਜਦੋਂ ਬਾਬਾ ਜੀ ਕੀਰਤਨ ਕਰਦੇ ਸਨ, ਕਿਸੇ ਨੂੰ ਗੁਰੂ ਨਾਨਕ ਸਾਹਿਬ ਦਾ ਸਰੂਪ ਦਿਸਣਾ, ਕਿਸੇ ਨੂੰ ਦਸਵੇਂ ਪਾਤਸ਼ਾਹ ਦਾ ਸਰੂਪ ਦਿਸਣਾ, ਕਿਸੇ ਨੂੰ ਰਾਮਚੰਦਰ ਜੀ ਦਾ ਸਰੂਪ ਦਿਸਣਾ, ਕਿਸੇ ਨੂੰ ਕ੍ਰਿਸ਼ਨ ਭਗਵਾਨ ਦਾ ਸਰੂਪ ਦਿਸਣਾ। ਜਿਹੋ ਵੀ ਕੋਈ ਭਾਵਨਾ ਲੈ ਕੇ ਆਉਂਦਾ ਸੀ, ਉਸ ਹੀ ਸਰੂਪ ਦਿਖਦਾ ਸੀ। ਇਤਿਹਾਸ ਦੇ ਵਿੱਚ ਪਤਾ ਲੱਗਦਾ ਹੈ। ਸੋ ਇਸ ਤਰ੍ਹਾਂ ਮਹਾਂਪੁਰਖਾਂ ਨੇ ਬੇਅੰਤ ਸੰਗਤਾਂ ਦੇ ਬੇਅੰਤ ਪਰਉਪਕਾਰ ਕੀਤੇ, ਲੱਖਾਂ ਪ੍ਰਾਣੀ ਨੂੰ ਅੰਮ੍ਰਿਤ ਸੰਚਾਰ ਕਰਾਇਆ, ਲੱਖਾਂ ਪ੍ਰਾਣੀ ਜਿਨ੍ਹਾਂ ਦੇ 10-10, 20-20 ਸਾਲ ਹੋ ਗਏ ਸੀ, ਕੋਈ ਔਲਾਦ ਨਹੀਂ ਸੀ, ਉਹਨਾਂ ਨੂੰ ਅਨੇਕਾਂ ਕਿਰਪਾ ਕੀਤੀਆਂ, ਇੱਕ ਇੱਕ, ਦੋ ਦੋ, ਚਾਰ ਚਾਰ ਬੱਚੇ ਬਖਸ਼ ਦਿੱਤੇ।
ਇਤਿਹਾਸ ਵਿੱਚ ਆਉਂਦਾ ਹੈ, ਇੱਕ ਘਰੇ ਬਾਬਾ ਜੀ ਸਤਸੰਗ ਕਰ ਰਹੇ ਆ, ਸੰਗਤਾਂ ਜੁੜੀਆਂ ਹੋਈਆਂ ਤੇ ਰੱਖੜੀ ਦਾ ਦਿਹਾੜਾ ਆਉਣ ਵਾਲਾ ਸੀ। ਛੋਟੀਆਂ ਛੋਟੀਆਂ ਬੱਚੀਆਂ ਬਹੁਤ ਵਧੀਆ ਰੱਖੜੀਆਂ ਬਣਾ ਰਹੀਆਂ ਨੇ। ਜਿਸ ਘਰ ਦੇ ਵਿੱਚ ਬਾਬਾ ਜੀ ਠਹਿਰੇ ਹੋਏ ਸੀ, ਉਹ 10 ਸਾਲ ਦੀ ਬੱਚੀ ਹੈ, ਉਹਨੇ ਵੀ ਰੱਖੜੀ ਬਣਾਈ। ਜਦੋਂ ਰੱਖੜੀਆਂ ਬਣਾ ਲਈਆਂ, ਦੂਸਰੀਆਂ ਬੱਚੀਆਂ ਉਹਨੂੰ ਕਹਿਣ ਲੱਗੀਆਂ ਕਿ ਸਾਡੇ ਤਾਂ ਵੀਰ ਹੈ, ਅਸੀਂ ਤਾਂ ਉਹਨਾਂ ਦੇ ਰੱਖੜੀਆਂ ਬੰਨ੍ਹਦੇ ਹਾਂ, ਤੂੰ ਕਿਹਦੇ ਰੱਖੜੀ ਬੰਨ੍ਹੇਗੀ? ਪਰ ਉਹਦੇ ਐਸਾ ਮਨ ਵਿੱਚ ਹੀ ਨਹੀਂ ਸੀ ਆਇਆ ਕਿਤੇ, ਉਹਦਾ ਸ਼ੌਂਕ ਦੇ ਨਾਲ ਦੂਜਿਆਂ ਦੇ ਰੀਸ ਨਾਲ ਬਣਾ ਰਹੀ ਸੀ। ਜਦੋਂ ਇਹ ਮਨ ਸੱਟ ਵੱਜੀ ਉਹਦੇ ਮਨ ਵਿੱਚ, ਤਾਂ ਬੱਚੀ ਉਹ ਰੋਣ ਲੱਗ ਪਈ, ਰੋਈ ਜਾਂਦੀ ਹੈ। ਜਦੋਂ ਬਾਬਾ ਜੀ ਉੱਠ ਕੇ ਉਸ ਘਰ ਦੇ ਵਿੱਚੋਂ ਬਾਹਰ ਆਉਣ ਲੱਗੇ, ਗੇਟ ਦੇ ਉੱਤੇ ਬੀਬੀ ਉਹ ਬੱਚੀ 10 ਸਾਲ ਦੀ ਰੋਈ ਜਾਂਦੀ ਹੈ। ਤੇ ਬਾਬਾ ਜੀ ਨੇ ਉਹਨੂੰ ਬੁਲਾ ਕੇ ਕਿਹਾ, ਬੇਟਾ ਰੋਨੀ ਕਿਉਂ ਹੈ? ਰੋਈ ਗਈ, ਰੋਈ ਗਈ, ਫੇਰ ਪੁੱਛਿਆ, ਤੂੰ ਦੱਸ ਤੈਨੂੰ ਕੀ ਤਕਲੀਫ ਹੈ, ਰੋਨੀ ਕਿਉਂ ਆ? ਉਹ ਬਸ ਇੱਕ ਵੀਰਾ ਕਹਿ ਕੇ ਫੇਰ ਰੋਣ ਲੱਗ ਗਈ ਉੱਚੀ ਉੱਚੀ। ਬਾਬਾ ਜੀ ਨੇ ਬੁਲਾਈ, ਕਹਿੰਦੇ ਕੋਈ ਗੱਲ ਨਹੀਂ, ਤੂੰ ਅਗਲੇ ਸਾਲ ਨੂੰ ਆਪਣੇ ਵੀਰ ਦੇ ਰੱਖੜੀ ਬੰਨ੍ਹੇਗੀ। ਸੋ ਇਸ ਤਰ੍ਹਾਂ ਇੱਕ ਨਹੀਂ, ਬਹੁਤ ਮਿਸਾਲਾਂ ਨੇ ਮਹਾਂਪੁਰਖਾਂ ਨੇ, ਜਿਨ੍ਹਾਂ ਨੂੰ ਬਿਮਾਰੀਆਂ ਦੂਰ ਕੀਤੀਆਂ, ਨੌਕਰੀਆਂ ਦਿੱਤੀਆਂ, ਵੱਡੇ ਵੱਡੇ ਅਹੁਦੇ ਦਿੱਤੇ, ਖੰਡੇ ਬਾਟੇ ਦਾ ਅੰਮ੍ਰਿਤ ਛਕਾਇਆ। ਇਸ ਤਰ੍ਹਾਂ ਬੇਅੰਤ ਪਰਉਪਕਾਰ ਕੀਤੇ। ਸਤਿਗੁਰਾਂ ਦਾ ਇਹ ਬਚਨ ਹੈ, ਜਨਮ ਮਰਨ ਦੁਹੂ ਮੈਂ ਨਾਹੀ, ਜਨ ਪਰਉਪਕਾਰੀ ਆਏ। ਮਹਾਂਪੁਰਖ ਆਉਂਦੇ ਹੀ ਪਰਉਪਕਾਰ ਕਰਨ ਵਾਸਤੇ ਹਨ। ਸ਼ਾਸਤਰਕਾਰਾਂ ਨੇ ਇਸ ਦੁਨੀਆ ਨੂੰ ਚਾਰ ਹਿੱਸਿਆਂ ਦੇ ਵਿੱਚ ਵੰਡਿਆ, ਚਾਰ ਕਿਸਮਾਂ ਦੇ ਵਿੱਚ। ਪਹਿਲੀ ਕਿਸਮ ਦੇ ਵਿੱਚ ਦੱਸਦੇ ਹਨ, ਆਪਣੇ ਹਿਤ ਤਿਆਗ ਕਰੇ ਪਰ ਕੋ ਹਿਤ, ਤੇ ਨਰ ਉੱਤਮ ਹੈ ਜਗ ਮਾਹੀ। ਜਿਹੜਾ ਆਪਣਾ ਕੋਈ ਹਿੱਤ, ਆਪਣਾ ਸਵਾਰਥ ਛੱਡ ਕੇ ਕਿਸੇ ਦਾ ਪਰਉਪਕਾਰ ਕਰਦਾ ਹੈ, ਉਹਨੂੰ ਸੰਸਾਰ ਦੇ ਵਿੱਚੋਂ ਉੱਤਮ ਬੰਦਾ ਮੰਨਿਆ ਗਿਆ, ਜਿਨ੍ਹਾਂ ਨੂੰ ਮਹਾਂਪੁਰਖ ਕਹਿੰਦੇ ਹਨ। ਵਿੱਦਿਆ ਵਿਚਾਰੀ ਤਾਂ ਪਰਉਪਕਾਰੀ। ਜਿਹੜੇ ਮਹਾਂਪੁਰਖ, ਵਿੱਦਿਆ ਤੋਂ ਭਾਵ ਇਹ ਨਹੀਂ ਦੁਨਿਆਵੀ ਵਿੱਦਿਆ ਨਹੀਂ, ਸਤਿਗੁਰੂ ਬਖਸ਼ਿਸ਼ ਕਰਦੇ, ਸੱਤੀ ਪਹਿਰੀ ਸਤ ਭਲਾ ਬਹੀਐ ਪੜ੍ਹਿਆ ਪਾਸ। ਸੱਤਵੇਂ ਪਹਿਰ ਦੇ ਵਿੱਚ ਸ੍ਰੀ ਗੁਰੂ ਨਾਨਕ ਦੇਵ ਦੱਸਦੇ ਹਨ ਕਿ ਪੜ੍ਹੇ ਹੋਏ ਕਿਹੜੇ? ਜਿਨ੍ਹਾਂ ਨੇ ਗੁਰਮਤਿ ਦੀ, ਧਰਮ ਦੀ ਪੜ੍ਹਾਈ ਕੀਤੀ ਹੈ, ਉਹਨਾਂ ਦੇ ਪਾਸ ਬੈਠਣਾ। ਸੱਤੀ ਪਹਿਰੀ ਸਤ ਭਲਾ ਬਹੀਐ ਪੜ੍ਹਿਆ ਪਾਸ, ਉਥੇ ਪਾਪ ਪੁੰਨ ਵਿਚਾਰੀਐ ਕੂੜੈ ਘਟੇ ਰਾਸ। ਪੁੰਨਾਂ ਪਾਪਾਂ ਦੀ ਉੱਥੇ ਵਿਚਾਰ ਹੁੰਦੀ ਹੈ ਮਹਾਂਪੁਰਖਾਂ ਦੇ ਚਰਨਾਂ ਵਿੱਚ ਬੈਠ ਕੇ, ਅਤੇ ਜਿਹੜੀ ਪਾਪਾਂ ਦੀ ਪੂੰਜੀ ਹੈ ਉਹ ਖਤਮ ਹੋ ਜਾਂਦੀ ਹੈ ਜਦੋਂ ਬੰਦਾ ਚੰਗੇ ਧਰਮ ਦੇ ਰਸਤੇ ਤੁਰ ਪੈਂਦਾ ਹੈ, ਬਾਣੀ ਦੇ ਨਾਲ ਜੁੜ ਜਾਂਦਾ ਹੈ, ਬਾਣੀ ਦੇ ਨਾਲ ਜੁੜ ਜਾਂਦਾ, ਸੇਵਾ ਸੇਵਨ ਕਰਨ ਲੱਗ ਜਾਂਦਾ ਹੈ, ਫਿਰ ਉਹਦੇ ਪੁੰਨ ਵੱਧ ਜਾਂਦੇ ਹਨ ਅਤੇ ਪਾਪ ਖਤਮ ਹੋ ਜਾਂਦੇ ਹਨ। ਬਾਬਾ ਜੀ ਦੇ ਬਚਨ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਦੇ।
ਜੀਵ ਅੱਜ ਪਰੇਸ਼ਾਨ ਕਿਉਂ ਹੈ, ਇੰਨਾ ਦੁਖੀ ਕਿਉਂ ਹੈ, ਇੰਨਾ ਲਾਚਾਰ ਕਿਉਂ ਹੈ? ਗੁਰਬਾਣੀ ਤੋਂ ਦੂਰ ਹੈ, ਗੁਰੂ ਤੋਂ ਦੂਰ ਹੈ। ਬਾਬਾ ਜੀ ਦੇ ਸਿੱਧੇ ਵਚਨ, ਪੁੰਨਾਂ ਕਰਕੇ ਸੁੱਖ, ਪਾਪਾਂ ਕਰਕੇ ਦੁੱਖ। ਜੇ ਤੂੰ ਸੁੱਖ ਲੈਣੇ ਹੈ, ਪਰੇਸ਼ਾਨੀਆਂ ਦੂਰ ਕਰਨੀਆਂ, ਚਿੰਤਾਵਾਂ ਦੂਰ ਕਰਨੀਆਂ, ਕੋਈ ਮੰਗਾਂ ਤੇਰੀਆਂ ਜ਼ਿਆਦਾ ਹੈ, ਪੁੰਨ ਵਧਾ ਤੇ ਪੁੰਨਾਂ ਦਾ ਕਰਕੇ ਤੈਨੂੰ ਸੁੱਖ ਮਿਲਣੇ ਹੀ ਮਿਲਣੇ ਆ, ਸ਼ਾਂਤੀ ਮਿਲਣੀ ਹੀ ਮਿਲਣੀ ਹੈ, ਸਾਰੀਆਂ ਮੰਗਾਂ ਪੂਰੀਆਂ ਹੋਣੀਆਂ ਹੀ ਹੋਣੀਆਂ। ਬਾਬਾ ਜੀ ਦੇ ਬਚਨ, ਜਿਹੜੇ ਬੰਦੇ ਆਮ ਨੌਕਰ ਕੰਮ ਕਰਦੇ ਆ ਕਿਸੇ ਦਾ, ਉਹ ਮਹੀਨੇ ਬਾਅਦ ਤਨਖਾਹ ਦਿੰਦੇ ਆ। ਮਜ਼ਦੂਰ ਨੂੰ ਮਜ਼ਦੂਰੀ ਇੱਕ ਮਹੀਨੇ ਬਾਅਦ ਦਿੰਦੇ ਆ, ਪਰ ਜਿਹੜਾ ਮਜ਼ਦੂਰ ਹੈ ਇੱਕ ਮਹੀਨਾ ਕੰਮ ਕਰ ਦਿੱਤਾ, ਉਹਨੂੰ ਕੋਈ ਫਿਕਰ ਨਹੀਂ, ਉਹਨੇ ਤਾਂ ਲੈਣਾ ਹੈ। ਦੇਣ ਵਾਲੇ ਨੂੰ ਫਿਕਰ ਹੈ, ਇਹਨੂੰ ਮਹੀਨੇ ਦੀ ਮੈਂ ਤਨਖਾਹ ਦੇਣੀ ਹੈ। ਇਸੇ ਤਰ੍ਹਾਂ ਬਾਬਾ ਜੀ ਦੇ ਬਚਨ, ਜਿਹੜਾ ਗੁਰੂ ਨਾਨਕ ਦਾ ਕੰਮ ਕਰਦਾ ਹੈ, ਜਿਹੜਾ ਗੁਰੂ ਘਰ ਦਾ ਕੰਮ ਕਰਦਾ ਹੈ, ਕੋਈ ਮੰਗਦਾ ਨਹੀਂ, ਉਹਨੂੰ ਕੋਈ ਫਿਕਰ ਨਹੀਂ। ਗੁਰੂ ਨਾਨਕ ਨੂੰ ਫਿਰ ਫਿਕਰ ਹੋ ਜਾਂਦਾ, ਇਹਨੂੰ ਕੀ ਦੇਣਾ ਸੀ। ਸੋ ਇਸ ਕਰਕੇ ਆਪਾਂ ਗੁਰੂ ਘਰ ਦੇ ਨਾਲ ਜੁੜਨਾ ਹੈ, ਖੰਡੇ ਬਾਟੇ ਦਾ ਅੰਮ੍ਰਿਤ ਛਕਣਾ ਹੈ, ਬਾਣੀ ਅਤੇ ਬਾਣੀ ਦੇ ਨਾਲ ਜੁੜਨਾ, ਫਿਰ ਆਪਾਂ ਨੂੰ ਸਾਰੇ ਸੁੱਖ, ਸਾਰੀਆਂ ਸ਼ਾਂਤੀਆਂ, ਲੋਕ ਪਰਲੋਕ ਦੇ ਸੁੱਖ ਪ੍ਰਾਪਤ ਹੋਣੇ ਆ। ਸੋ ਇਸ ਕਰਕੇ ਆਪਾਂ ਬਾਬਾ ਨੰਦ ਸਿੰਘ ਜੀ ਮਹਾਰਾਜ ਦੇ ਬਚਨ ਹਨ, ਜਿਸ ਬੰਦੇ ਨੇ ਖੰਡੇ ਬਾਟੇ ਦਾ ਅੰਮ੍ਰਿਤ ਛਕਿਆ, ਸਿੱਖਾਂ ਦੇ ਘਰੇ ਜਨਮ ਲੈ ਕੇ ਉਹਦਾ ਜਨਮ ਪੂਰਾ ਹੈ। ਜਿਹਨੇ ਖੰਡੇ ਬਾਟੇ ਦਾ ਅੰਮ੍ਰਿਤ ਨਹੀਂ ਛਕਿਆ, ਉਹਦਾ ਜਨਮ ਅਧੂਰਾ ਹੈ। ਸੋ ਇਸ ਕਰਕੇ ਆਪਾਂ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣਨਾ, ਬਾਣੀ ਅਤੇ ਬਾਣੀ ਦੇ ਨਾਲ ਜੁੜਨਾ। ਪੀਵਹੁ ਪਾਹੁਲ ਖੰਡੇ ਧਾਰ, ਹੋਏ ਜਨਮ ਸੁਹੇਲਾ। ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਜੀਵਨ ਸਫਲਾ ਹੁੰਦਾ ਹੈ। ਸੋ ਆਪਾਂ ਇਹੋ ਜਿਹੇ ਸਮਾਗਮਾਂ ਦੇ ਵਿੱਚ ਹਾਜ਼ਰੀਆਂ ਲਾਈਆਂ ਹੋਈਆਂ ਆਪਣੀਆਂ ਤਾਂ ਹੀ ਪ੍ਰਵਾਨ ਨੇ ਜੇ ਆਪਾਂ ਗੁਰਬਾਣੀ ਤੇ ਅਮਲ ਕਰਾਂਗੇ। ਸਤਿਗੁਰਾਂ ਦਾ ਬਚਨ ਹੈ, ਸੇਵਕ ਸਿੱਖ ਪੂਜਣ ਸਭ ਆਵੈ, ਸਭ ਗਾਵੈ ਹਰਿ ਹਰਿ ਊਤਮ ਬਾਣੀ, ਗਾਵਿਆ ਸੁਣਿਆ ਤਿਨ ਕਾ ਹਰ ਥਾਇ ਪਾਵੈ, ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰ ਮਾਨੀ। ਉਹਨਾਂ ਦਾ ਗਾਵਿਆ ਸੁਣਿਆ ਹੋਇਆ ਪ੍ਰਵਾਨ ਹੈ ਜਿਨ੍ਹਾਂ ਨੇ ਗੁਰੂ ਦੀ ਆਗਿਆ। ਆਗਿਆ ਕੀ ਹੈ? ਗੁਰੂ ਆਗਿਆ ਭਈ ਅਕਾਲ ਕੀ, ਤਬੀ ਚਲਾਇਓ ਪੰਥ। ਅਕਾਲ ਪੁਰਖ ਦੀ ਆਗਿਆ ਦੇ ਨਾਲ ਖਾਲਸਾ ਪੰਥ ਦੀ ਸਿਰਜਣਾ ਕੀਤੀ ਹੈ। ਆਪਾਂ ਖਾਲਸਾ ਪੰਥ ਦੇ ਵਿੱਚ ਸ਼ਾਮਲ ਹੋਣਾ ਹੈ, ਬਾਣੀ ਅਤੇ ਬਾਣੀ ਦੇ ਨਾਲ ਜੁੜ ਕੇ ਇਹ ਪ੍ਰਮਾਤਮਾ ਦੇ ਗੁਣ ਗਾਉਣੇ ਆ, ਸੁਣਨੇ ਆ, ਫਿਰ ਆਪਣਾ ਆਇਆ ਹੋਇਆ ਸਾਰਾ ਸਫਲਾ ਹੈ। ਸੋ ਵੱਡਿਆਂ ਭਾਗਾਂ ਵਾਲੇ ਹੋ ਜਿਹੜੇ ਇਸ ਅਸਥਾਨ ਤੇ ਬਹੁਤ ਹੀ ਸਤਿਕਾਰ ਸੰਤ ਬਾਬਾ ਮਾਨ ਸਿੰਘ ਜੀ, ਮਹਾਨ ਤਪਸਵੀ, ਮਹਾਨ ਪਰਉਪਕਾਰੀ, ਜਿਨ੍ਹਾਂ ਨੇ ਬਹੁਤ ਦੁਨੀਆ ਦੇ, ਸਾਰੀ ਦੁਨੀਆ ਦੇ ਚੱਕਰ ਲਾ ਕੇ ਦੁਨੀਆ ਦਾ ਭਲਾ ਕੀਤਾ, ਬੇਅੰਤ ਪ੍ਰਾਣੀਆਂ ਨੂੰ ਖੰਡੇ ਬਾਟੇ ਦਾ ਅੰਮ੍ਰਿਤ ਛਕਾਇਆ। ਨਾਨਕਸਰ ਦੇ ਵਿੱਚ ਜਿਸ ਤਰ੍ਹਾਂ ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਨਾਨਕਸਰ ਵਾਲੇ, ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਰਾੜਾ ਸਾਹਿਬ ਵਾਲੇ ਆਪਸ ਵਿੱਚ ਜੱਫੀਆਂ ਪਾ ਕੇ ਮਿਲਦੇ ਸੀ, ਅੱਜ ਵੀ ਨੈਟ ਦੇ ਵਿੱਚ, YouTube ਦੇ ਵਿੱਚ ਉਹਨਾਂ ਦੇ ਸਰੂਪ ਹੈਗੇ ਨੇ। ਉਸੇ ਤਰ੍ਹਾਂ ਹੀ ਨਾਨਕਸਰ ਵਾਲੇ ਧੰਨ ਧੰਨ ਬਾਬਾ ਗੇਜਾ ਸਿੰਘ ਜੀ ਅਤੇ ਇਹ ਪਿਹੋਵੇ ਵਾਲੇ ਰਾੜਾ ਸਾਹਿਬ ਦੀ ਸੰਪਰਦਾ ਦੇ ਵਿੱਚੋਂ ਧੰਨ ਧੰਨ ਬਾਬਾ ਮਾਨ ਸਿੰਘ ਜੀ, ਇੰਨਾ ਪਿਆਰ ਸੀ, ਆਪਸ ਵਿੱਚ ਜੱਫੀਆਂ ਪਾ ਕੇ ਮਿਲਦੇ। ਜਿੰਨਾ ਪ੍ਰਚਾਰ ਦਾਸ ਬੇਨਤੀ ਕਰਦਾ ਹੁੰਦਾ ਹੈ, ਜਿੰਨਾ ਰਾੜਾ ਸਾਹਿਬ ਵਾਲੇ ਮਹਾਂਪੁਰਖਾਂ ਦਾ ਸੰਪਰਦਾ ਦਾ ਪ੍ਰਚਾਰ ਬਾਬਾ ਮਾਨ ਸਿੰਘ ਜੀ ਨੇ ਕੀਤਾ, ਸਾਰੀ ਦੁਨੀਆ ਦੇ ਵਿੱਚ ਕੇ ਓਨਾ ਹੋਰ ਕਿਸੇ ਨੇ ਨਹੀਂ ਕੀਤਾ। ਇਸੇ ਤਰ੍ਹਾਂ ਹੀ ਨਾਨਕਸਰ ਕਲੇਰਾਂ ਦਾ ਪ੍ਰਚਾਰ ਜੋ ਬਾਬਾ ਗੇਜਾ ਸਿੰਘ ਜੀ ਨੇ ਦੁਨੀਆ ਦੇ ਵਿੱਚ ਵਿਚਰ ਕੇ ਲਿਖਿਆ ਵੀ ਹੈ, ਗਾਇਆ ਵੀ ਹੈ ਅਤੇ ਪ੍ਰਚਾਰਿਆ ਵੀ ਹੈ। ਅੰਮ੍ਰਿਤ ਖੰਡੇ ਬਾਟੇ ਦਾ ਵੀ ਛਕਾਇਆ ਲੱਖਾਂ ਪਰ ਉਹ ਬਾਬਾ ਗੇਜਾ ਸਿੰਘ ਜੀ। ਸੋ ਇਸ ਤਰ੍ਹਾਂ ਆਪਾਂ ਵੱਡਿਆਂ ਭਾਗਾਂ ਵਾਲੇ ਜੋ ਐਸੇ ਮਹਾਨ ਤਪਸਵੀ ਮਹਾਂਪੁਰਖਾਂ ਦੇ ਇਸ ਪਾਵਨ ਸਥਾਨ ਤੇ ਆ ਕੇ ਹਾਜ਼ਰੀਆਂ ਭਰ ਰਹੇ ਹੋ। 10 ਦਾ ਸਮਾਂ ਹੋ ਚੁੱਕਿਆ ਹੈ। ਬਹੁਤ ਬਹੁਤ ਸਤਿਗੁਰਾਂ ਦਾ ਧੰਨਵਾਦ ਹੈ ਜਿਨ੍ਹਾਂ ਨੇ ਆਪਾਂ ਨੂੰ ਬਖਸ਼ਿਸ਼ ਕਰਕੇ ਆਪਣੇ ਚਰਨਾਂ ਵਿੱਚ ਬਿਠਾ ਕੇ ਸਤਸੰਗ ਦਾ ਸੁਭਾਗ ਬਖਸ਼ਿਸ਼ ਕੀਤਾ ਹੈ। ਬਹੁਤ ਹੀ ਸਤਿਕਾਰਯੋਗ ਸੰਤ ਬਾਬਾ ਮਨੀ ਸਿੰਘ ਜੀ ਜੋ ਬਹੁਤ ਹੀ ਪਿਆਰ ਕਰਦੇ ਹਨ, ਫੋਨ ਤੇ ਕਹਿਣ ਲੱਗੇ ਇਹ ਦਾਸ ਵੱਲੋਂ ਨਹੀਂ, ਬਾਬਾ ਮਾਨ ਸਿੰਘ ਜੀ ਵੱਲੋਂ ਸੱਦਾ ਹੈ, ਜ਼ਰੂਰ ਪਹੁੰਚਣਾ ਹੈ। ਸੋ ਇਹ ਬਾਬਾ ਜੀ ਵੱਡੇ ਮਹਾਂਪੁਰਖਾਂ ਦੇ ਵੀ ਸਤਿਕਾਰ ਸੀ। ਸਾਡੇ ਮਨ ਵਿੱਚ ਇਹਨਾਂ ਪ੍ਰਤੀ ਸਾਰੇ ਜਥੇ ਬਹੁਤ ਮਾਣ ਸਤਿਕਾਰ ਹੈ, ਸਤਿਗੁਰੂ ਬਖਸ਼ਿਸ਼ ਕਰਨ। ਇਸੇ ਤਰ੍ਹਾਂ ਹੀ ਹਾਜ਼ਰੀਆਂ ਤੁਹਾਡੀਆਂ ਸਾਡੀਆਂ ਭਰਵਾਉਂਦੇ ਰਹਿਣ ਅਤੇ ਪ੍ਰਵਾਨ ਕਰਨ। ਭੁੱਲ ਚੁੱਕ ਦੀ ਖਿਮਾ, ਪਿਆਸ ਫਤਿਹ ਗੁਜ਼ਾਰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਸਤਿਕਾਰਯੋਗ ਸੰਤ ਬਾਬਾ ਭਾਗ ਸਿੰਘ ਜੀ ਨਾਨਕਸਰ ਕਲੇਰਾਂ ਤੋਂ, ਜਿਨ੍ਹਾਂ ਸੰਤ ਜੀ ਮਹਾਰਾਜ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ ਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ। ਸੋ ਆਓ ਹੁਣ ਕਵੀ ਦਰਬਾਰ ਦੀ ਆਰੰਭਤਾ ਹੋਵੇਗੀ। ਸਾਡੇ ਬਹੁਤ ਹੀ ਸਤਿਕਾਰਯੋਗ ਜਲੰਧਰ ਤੋਂ ਡਾਕਟਰ ਪਰਮਜੀਤ ਸਿੰਘ ਜੀ ਕੰਗ, ਉਹਨਾਂ ਬੜੀ ਮਿਹਨਤ।